ਦਾਤੀ ਫੁਦਾਫੀਜ਼ ਰੱਬ ਤੈਨੂੰ ਲੈ ਕੇ ਜਾਵੇ ਸਲਾਮਤ ਸਲਾਮਤ ਲੈ ਕੇ ਆਵੇ ਤੇ ਸਾਡੇ ਲਈ ਦੁਆ ਕਰੀਂ ਕਿ ਰੱਬ ਸਾਨੂੰ ਵੀ ਰੱਬ ਦਾ ਘਰ ਵਿਖਾਵੇ ਤੇ ਇੱਕ ਟਾਈਮ ਆਵੇ ਵੀ ਆਪਾਂ ਇਕੱਠੇ ਚਲੀਏ ਇਨਸ਼ਾਅੱਲਾ ਤੁਸੀਂ ਹੁਣ ਐਂ ਦੱਸੋ ਵੀ ਉਧਰ ਕਿਦੋਂ ਆਣਾ ਵਾ ਕਾਰ ਉਮਰਾ ਕਾਰਾ ਇਨਸ਼ਾਅੱਲਾ ਤੁਹਾਡੇ ਕੋਲ ਆਣਾ ਕੋ 2-4 ਦਿਨ ਰਹਿ ਕੇ 2-4 ਦਿਨ ਰਹਿ ਕੇ ਜੂ ਫੇਰੋ ਚੀਚਾ ਵਤਨੀ ਦੀ ਜੂ ਵਾਲਾ ਵਲੌਗ ਬਣਾਉਣਾ ਓ ਭਾਈ ਵਲੌਗ ਨੂੰ ਛੱਡ ਚੀਚਾ ਵਤਨੀ ਗਾੜਾ ਸਮਝ ਲੈ ਮੱਜਾਂ ਦਾ ਪਹਿਲਨ ਝੋਟੀ ਹੈ ਜੀ ਆ ਜਾ ਡਰ ਨਾ ਕਰੋ ਆ ਗਿਆ ਕਿ ਲਓ ਜੀ ਮਾਸ਼ਾਅੱਲਾ ਇਹ ਹੁਣ ਜਦੋਂ ਐ ਨਵਾਦ ਤਵਾ ਕੇ ਚਮਕਾਈ ਵੇਖਿਓ ਨਿਕਲਦੀ ਮਾਸ਼ਾਅੱਲਾ 5.8 ਕਿਲੋ ਦੁੱਧ ਦੇ ਇਹ ਮਾਸ਼ਾਅੱਲਾ ਜੱਬਨ ਹੋਈ ਵੀ ਪਿਛਲੇ ਘਰ ਦੀ ਗਾਰੰਟੀ ਆਈ 10 12 ਦੇ ਲੋਗੇ ਅੱਛਾ ਅੱਛਾ ਜੀ ਅੱਲਾਹ ਅਕਬਰ ਅੱਲਾਹ ਅਫਤ ਇਹਨਾਂ ਨੂੰ ਸਬਸਕ੍ਰਾਈਬ ਕਰਦੇ ਰਹਾ ਜੀ ਤੇ ਪਿਆਰ ਕਰਦੇ ਰਹਾ ਜੀ ਮੇਰੀ ਤਰਫੋਂ ਅੱਛਾ ਚੈੱਕ ਕਰ ਜਾ ਰਹਾ ਤੂੰ ਇਹਦੀਆਂ ਕਹਿਣੀਆਂ ਪਾ ਰਹੀਆਂ ਅੱਲਾਹ ਦੀ ਬਰਕਤ ਐ ਜਿਵੇਂ ਮੈਂ ਕੁੱਕੜ ਹਲਾਲ ਕਰਦਾ ਪਿਆ ਹੋ ਲੀਏ ਆ ਗਿਆ ਉਹ ਕੈਮਰਾ ਅੱਗੇ ਰੱਖ ਭਾਈ ਤੁਰਨਾ ਉਹਨਾਂ ਨੂੰ ਜਿੱਦ ਨੇ ਕੈਮਰਾ ਕੱਢਿਆ ਕੈਮਰੇ ਦੇਖ ਲੱਗੇ ਭਾਈ ਬਣਾ ਕਿਦਾਂ ਕਿ ਡਰੋਨ ਡਰੋਨ ਸ਼ੋਟ ਵਾਲੇ ਸਾਹਿਬ ਮੈਂ ਕਹਿੰਦਾ ਤਸਵੀਰ ਨਾ ਬਣਾਇਓ ਸਾਡੀ ਤਸਵੀਰ ਨਾ ਬਣਾਇਓ ਹਾਂ ਤੇ ਜ਼ਾਹਰੀ ਗੱਲ ਹੈ ਉਹ ਇਦਾਂ ਲੱਗਣਾ ਤਸਵੀਰ ਤਸਵੀਰ ਵੇਖਦੀ ਪੁਲਿਸ ਆ ਜਾਣੀ ਹੁੰਦੀ ਹਾਂਜੀ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਅਮੀਦ ਕਰਦੇ ਹਾਂ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਵਲੌਗ ਚ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸੋ ਅੱਜ ਦਾ ਵਲੌਗ ਕਰਦੇ ਆਂ ਸਟਾਰਟ ਸਾਰਿਆਂ ਨੂੰ ਪਤਾ ਆਪਾਂ ਹੈਗਿਆਂ ਜੀ ਵਿਕਾਰ ਦੇ ਕੋਲੇ ਤੁਹਾਨੂੰ ਬੈਕਗ੍ਰਾਉਂਡ ਵੇਖ ਕੇ ਵੈਸੇ ਪਤਾ ਲੱਗ ਜਾਂਦਾ ਕਿ ਤੁਸੀਂ ਵਿਕਾਰ ਦੇ ਕੋਲੇ ਆਂ ਲੋ ਜੀ ਉੱਠੇ ਆਂ ਉੱਠ ਕੇ ਤਾਂ ਬਸ ਹੁਣ ਨਾਸ਼ਤਾ ਕਰਨਾ ਵਾ ਨਾਸ਼ਤਾ ਕਰਕੇ ਅੱਜ ਦਾ ਦਿਨ ਆਪਾਂ ਕਰਨਾ ਵਾ ਆਪਦਾ ਸ਼ੁਰੂ ਆਪਾਂ ਹੈਗਿਆਂ ਤਕਰੀਬਨ 12 1 ਵਜੇ ਤੱਕ ਇੱਥੇ ਵਿਕਾਰ ਦੇ ਕੋਲੇ ਕਿਉਂਕਿ ਵਿਕਾਰ ਨੇ ਚਲੇ ਜਾਣਾ ਮਾਸ਼ਾਅੱਲਾ ਜੁਮਰੇ ਤੇ ਮਾਸ਼ਾਅੱੱਲਾ ਅੱਲਾ ਭਾਈ ਉਦੋਂ ਉਮਰਾ ਜਿਹੜਾ ਵਾ ਕਬੂਲ ਕਰੇ ਤੇ ਸਾਨੂੰ ਵੀ ਸਾਰਿਆਂ ਨੂੰ ਤੌਫੀਕ ਤਾ ਫਰਮਾਵੇ ਕਿ ਅਸੀਂ ਵੀ ਜਾਈਏ ਰੱਬ ਦਾ ਘਰ ਦੇਖ ਕੇ ਆਈਏ ਤੇ ਬਾਕੀ ਜਿਹਨੇ ਜਾਣਾ ਵਾ ਉਹਨੂੰ ਮਿਲ ਕੇ ਉਹਨੂੰ ਖੈਰਬਾਦ ਕਹਿ ਕੇ ਆਪਾਂ ਵਦਨਾ ਵਾ ਆਪਦੇ ਸਫਰ ਵੱਲ ਆਪਾਂ ਜਾਣਾ ਵਾ ਆਪਦੇ ਪਿੰਡ ਠੀਕ ਹੈ ਤੇ 1:00 ਵਜੇ ਆਪਾਂ ਨਿਕਲ ਜਾਣਾ ਵਾ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਦਿਨ ਇੱਥੇ ਸਪੈਂਡ ਹੋਣਾ ਵਾ ਤੁਹਾਡੇ ਨਾਲ ਰੂਬਰੂ ਕਰਾਂਗੇ ਫਿਰ ਪਿੰਡ ਜਾਵਾਂਗੇ ਫਿਰ ਮਤਲਬ ਜਿਹੜਾ ਵੀ ਜਿੱਦਾਂ ਦਾ ਅੱਜ ਦਿਨ ਲੰਘਣਾ ਵਾ ਤੁਹਾਡੇ ਰੂਬਰੂ ਆਪਾਂ ਕਰਦੇ ਜਾਣਾ ਵਾ ਸੋ ਇਹ ਆ ਵੀ ਵਲੌਗ ਦੇ ਵਿੱਚ ਰਹਿਣਾ ਵਾ ਜੁੜ ਕੇ ਸਕਿੱਪ ਨਹੀਂ ਕਰਨਾ ਰਹਿਣਾ ਵਾ ਜੁੜ ਕੇ ਆਓ ਕਰਦੇ ਆ ਅੱਜ ਦਾ ਵਲੌਗ ਸਟਾਰਟ ਲੋ ਜੀ ਨਾਸ਼ਤਾ ਆ ਗਿਆ ਵਾ ਤੇ ਮਨਸੂਰ ਸਾਹਿਬ ਇਦਾਂ ਵੇਖਣ ਦਾ ਜਿਵੇਂ ਬਸ ਔਖਾ ਹੋ ਗਿਆ ਪਿਆ ਹੈਂ ਸੂਰਤਨ ਜੀ ਵੇਖਦਾ ਰਹੀ ਤੀ ਵੀ ਇੰਜ ਹੀ ਵੇਖਣਦੇ ਅਸੀਂ ਭਰਾਵੋ ਪੂਰੀ ਰਾਤ ਬੜਾ ਔਖਾ ਕੱਢਿਆ ਨਾ ਤੇ ਵਿਕਰਾਰ ਸਾਹਿਬ ਬਸ ਮਾਸ਼ਾਅੱਲਾ ਤਿਆਰੀਆਂ 'ਚ ਆ ਇਹਨੂੰ ਪਾਓ ਯਾਰ ਸਾਲਨ ਪਾਓ ਮਨਸੂਰ ਆਹ ਮਨਸੂਰ ਸੂਰਤ ਸਾਹਿਬ ਉਹਨਾਂ ਕੇ ਬੇਬੀ ਮ ਆਇਆ ਨਾ 12 ਵਜੇ ਤੈਨੂੰ ਨਹੀਂ ਭਾਈ ਬੇਬੀਆਂ ਬੂਬੀਆਂ ਖਤਮ ਅੱਛਾ ਅੱਲਾ ਮਾਫੀ ਦੇਵੇ ਨਾ ਪਹਿਲੇ ਸੀ ਨਾ ਉਹਨਾਂ ਨੂੰ ਠੀਕ ਆ ਤੇ ਖਤਮ ਕਿਵੇਂ ਹੋ ਗਈ? ਗਿਆ ਗਿਆ ਨਾ। ਇਹ ਸਿਪਾਣ ਨਹੀਂ, ਇਹ ਸਤਾਨੀ ਆਤਮਾ ਹੁੰਦੀਆਂ ਨੇ ਆਪੇ ਨਿਬਲ ਮੋਈ ਜਾਂਦੀਆਂ ਨੇ। ਨਹੀਂ ਜਦੋਂ ਹੈ ਨਹੀਂ ਸੀ ਮੈਂ ਕੋਈ ਦਾ ਖਤਮ ਕਿਵੇਂ ਹੋ ਗਈ ਹੈ। ਉਹ ਮਤਲਬ ਤੇ ਵੱਡੀ ਗੱਲ ਕਰਦੀ ਹੂੰ। ਲੋਕਾਂ ਨੇ ਤਾਂ ਉਹਨਾਂ ਨੇ ਤਾਂ ਨਜ਼ਰ ਰੱਖੀ ਨਾ ਸਾਡੇ ਤੇ। ਫਸਾਲਿਆ ਭਾਈ ਫਸਾਲਿਆ ਬੰਦਾ। ਲੋਈ ਨਾਸ਼ਤਾ ਕਰ ਲਈਏ ਤੇ ਆਪਾਂ ਫਿਰ ਵੱਧਦੇ ਆਂ ਗਾਣੂ। ਮਿਥਨ ਚਕਰਵਰਤੀ। ਮਾ ਖੁਦਾਫੀ ਖੁਦਾਫੀ ਰੱਬ ਤੈਨੂੰ ਲੈ ਕੇ ਜਾਵੇ ਸਲਾਮਤ ਸਲਾਮਤ ਲੈ ਕੇ ਆਵੇ ਤੇ ਸਾਡੇ ਲਈ ਦੁਆ ਕਰੀਂ ਕਿ ਰੱਬ ਸਾਨੂੰ ਵੀ ਰੱਬ ਦਾ ਘਰ ਵਿਖਾਵੇ ਤੇ ਇੱਕ ਟਾਈਮ ਆਵੇ ਵੀ ਆਪਾਂ ਇਕੱਠੇ ਚਲੀਏ ਇਨਸ਼ਾਅੱਲਾ ਓਹ ਖੈਰ ਓਹ ਖੈਰ ਓਹ ਖੈਰ ਕੀ ਬਾਤ ਹੈ ਵਧੀਆ ਮਨਸੂਰ ਕਹਿੰਦਾ ਏ ਲੰਬੜਦਾਰ ਸੌਂਦਾ ਨਹੀਂ ਰਾਤ ਨੂੰ ਕਹਿੰਦਾ ਸਾਡੇ ਤੋਂ ਬਾਅਦ ਇਸ ਕਿਤੇ ਸੁੱਤਾ ਤੇ ਸਾਡੇ ਤੋਂ ਪਹਿਲੇ ਉੱਠ ਕੇ ਬੈਠਾ ਓਖ ਤੇ ਨੀਂਦ ਦੇ ਜਿੰਨੀ ਮਰਜ਼ੀ ਵਧਾ ਲਓ ਹਾਂ ਭੁੱਖ ਵਧਾਲੀ ਨਹੀਂ ਤੇ ਜੇ ਢਿੱਡ ਦੀ ਭੁੱਖ ਮਾਰਨੀ ਹੋਵੇ ਤਾਂ ਟਾਈਮ ਨਾਲ ਉੱਠਣਾ ਪੈਂਦਾ ਇਹ ਗੱਲ ਮੇਨ ਹੈ ਮਾਰੇ ਮੋਲਾ ਅਲੀ ਦਾ ਫਰਮਾਨ ਹੈ ਜੇ ਤੁਹਾਨੂੰ ਸੂਰਜ ਜਗਾਏ ਹੂੰ ਫਿਰ ਤੁਸੀਂ ਤਰੱਕੀ ਕਰਦੇ ਹਾਏ ਸਹੀ ਗੱਲ ਹੈ ਜੇ ਤੁਸੀਂ ਸੂਰਜ ਨੂੰ ਜਗਾਓਗੇ ਫਿਰ ਤਰੱਕੀ ਕਰੋਗੇ ਫਿਰ ਤਰੱਕੀ ਕਰੋ ਕੀ ਬਾਤ ਹੈ ਸਹੀ ਗੱਲ ਆ ਪਾ ਹੋ ਠੀਕ ਆ ਬਸ ਬਤਲੇ ਬਾਈ ਸਵਾਦ ਆਇਆ ਸਾਨੂੰ ਰਾਤ ਜਿਹੜਾ ਨਾ ਅਸੀਂ ਉਹ ਕੁੱਕੜ ਖਾਧਾ ਨਾ ਰਾਤ ਤੱਕ ਫਿਰ ਸਾਨੂੰ ਸਵਾਦ ਆਉਂਦਾ ਰਿਹਾ ਚਲੋ ਸਹੀ ਸਵੇਰੇ ਤੇਰੀ ਆਇਆ ਕੀ ਆ ਲੈ ਨੀ ਨੀ ਠੀਕ ਹੈ ਤੂੰ ਬੜਾ ਹੀ ਸਵਾਦ ਆਇਆ ਮੈਂ ਤੁਹਾਨੂੰ ਰਾਤੀ ਵੀ ਆਖਿਆ ਸੀ ਸਹੀ ਹੋ ਨੋ ਕੋਈ ਮਸਲਾ ਮਸੈਲ ਨਹੀਂ ਹੋਇਆ ਨਾ ਕੋਈ ਪਰੇਸ਼ਾਨੀ ਆਈ ਆ ਤੇ ਸਾਨੂੰ ਨਹੀਂ ਹੋਇਆ ਟੈਟ ਹੋ ਗਿਆ ਬਬਾਈ ਤੇਰਾ ਭਰਾ ਸੁੱਤਾ ਪੂਰਾ ਚਲੋ ਸਹੀ ਹੋ ਸ਼ੁਕਰ ਮਜ਼ੇਦਾਰ ਅਸੀਂ ਅੱਜ ਚਲੇ ਜਾਣਾ ਨਾ ਤੇ ਤੁਹਾਨੂੰ ਮੈਨੂੰ ਅੱਜ ਕੋਈ ਹੋਰ ਸ਼ੈਟ ਨਹੀਂ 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 ਅਸਲ 'ਚ ਤੁਹਾਨੂੰ ਮੈਂ ਹੁਣੇ ਕਮੈਂਟ ਵੀ ਪੜਾਉਣਾ ਬੜਾ ਮਜ਼ੇਦਾਰ ਕਮੈਂਟ ਆਇਆ ਵਾ ਤੁਸੀਂ ਖੁਸ਼ ਹੋਣਾ ਚਲੋ ਅੱਛਾ ਲੋ ਪਾ ਤਾ ਨਾ ਰਾਤ ਵਾਲਾ ਕੀ ਕਹਿੰਦੇ ਵੀ ਮਨਸੂਰ ਸ਼ੁਕਰੀਆ ਉਹਨਾਂ ਦਾ ਜਿਹੜੇ ਚੰਗੇ ਕਮੈਂਟ ਕਰਦੇ ਨੇ ਉਹਨਾਂ ਨੇ ਆਖਿਆ ਵੀ ਨੰਬਰਦਾਰ ਤੇਰਾ ਮੁੰਡਾ ਬੜਾ ਸੋਹਣਾ ਓ ਜਾ ਯਾਰ ਤੁਹਾਨੂੰ ਕਮੈਂਟ ਆਇਆ ਮੈਂ ਵਿਕਰ ਨੂੰ ਵੀ ਪੜਾਇਆ ਭਾਈ ਜਣ ਮਿਹਰਬਾਨੀ ਤੁਹਾਡੀ ਜਨਾਬ ਹੋਰ ਵੀ ਇਹਦੇ ਚੰਗੇ ਚੰਗੇ ਕਮੈਂਟ ਯਾਰੇ ਬੰਦਾ ਇਹ ਬੰਦਾ ਪਤਾ ਨਹੀਂ ਕਿਸਵੇਂ ਅੱਛਾ ਮੈਂ ਤੁਹਾਨੂੰ ਗੱਲ ਕਰਦਾ ਮਨਸੂਰ ਇਦਾਂ ਦਾ ਕੋਈ ਚੱਕਰ ਹੋਣਾ ਨਹੀਂ ਸੀ ਇਹ ਬਾਈ ਨੇ ਕਹਿ ਕਹਿ ਕੇ ਕਰਵਾਇਆ ਯਕੀਨ ਮੰਨਦਾ ਹੈ ਕਿ ਕਹਿ ਕਹਿ ਕੇ ਕਰਵਾ ਬਾਈ ਕਹਿੰਦਾ ਵਾ ਚੰਗੇ ਕਮੈਂਟ ਕਰਦੇ ਨੇ ਉਹਨਾਂ ਦਾ ਸ਼ੁਕਰੀਆ ਤੇ ਦਾਅ ਕਰਨਾ ਚਾਹੀਦਾ ਨਹੀਂ ਨਹੀਂ ਦਾਅ ਕਰਦਾ ਵਾ ਸ਼ੁਕਰੀਆ ਦਾ ਮੇਰੀ ਗੱਲ ਸੁਣ ਨਾਲ ਪਤਾ ਹੀ ਜਾਂਦਾ ਵਾ ਨਾਲ ਕਹਿੰਦਾ ਵਾ ਕਿ ਹੋਰ ਕੁਝ ਨਹੀਂ ਮੈਂ ਤਾਂ ਨਹੀਂ ਕਹਿਣਾ ਹਾਂ ਕਹਿਣ ਵਾਲੇ ਕਹਿ ਦੇਣੀ ਹੈ ਕਮੈਂਟ ਵਾਲੇ ਕਹਿ ਦੇਣ ਤੇ ਯਾਰ ਮੈਨੂੰ ਕੁਝ ਜਿਹਨੂੰ ਜੋ ਚੰਗਾ ਲੱਗਦਾ ਕਹਿ ਸਕਦਾ ਸਾਡਾ ਕੰਮ ਹੀ ਬੰਨਣਾ ਗੱਲ ਇਹ ਕਿ ਜੋ ਸਾਡੇ ਚਾਹਣ ਵਾਲੇ ਸਾਡੇ ਬਾਰੇ ਲਿਖਣ ਚੰਗਾ ਤੁਸੀਂ ਕਿਵੇਂ ਕਹਿ ਦੀ ਕੋਈ ਨਹੀਂ ਚੰਗਾ ਲੇ ਦੇ ਉਹਨਾਂ ਦੀ ਮਿਹਰਬਾਨੀ ਸਮਝ ਰਹੇ ਹੋ ਸਮਝ ਰਿਓ ਸੁਣੀ ਗੱਲ ਉਹ ਹੋ ਠੀਕ ਹੋ ਮੱਜਾਂ ਮੱਜਾਂ ਆਈਆਂ ਕੋ ਚਾਰ ਕੇ ਕੋਈ ਨਹੀਂ ਸੁਈਆਂ ਆਪਣੀਆਂ ਆਪਦੀਆਂ ਜੜੀਆਂ ਘੜਦੀਆਂ ਕਰਦੀਆਂ ਘਰਾਂ ਆਈ ਮੱਜਾਂ ਹੋਰ ਯਾਰ ਉਹ ਉਧਰ ਵਾਲੀਆਂ ਜਿਹੜੀਆਂ ਮੱਜਾਂ ਹੋਲੀ-ਹੋਲੀ ਘੜਦੀਆਂ ਜਾਂਦੀਆਂ ਕਿਉਂਕਿ ਉਹ ਸਾਰੀਆਂ ਤਿਆਰ ਹੋ ਗਈਆਂ ਤਿਆਰ ਹੋ ਰਹੀਆਂ ਨੇ ਨਾ ਤਾਂ ਲਿਆਂਦੀਆਂ ਖੰਗੜਾ ਤਿੰਨ ਲੱਭੀ ਤੇ ਦੇ ਨਹੀਂ ਅੱਛਾ ਚਾਰ ਜੋ ਉਧਰੋਂ ਚਾਰ ਹੋਰ ਕੱਢ ਲਿਆ ਹੁੰਦੀ ਐ ਨਹੀਂ ਉਧਰ ਕੰਮ ਜਰਾ ਫਿਰਨਾ ਉਧਰ ਤਿੰਨ ਲਿਆ ਕੇ ਛੜੀਆਂ ਨੇ ਚਾਰ ਹੋ ਗਏ ਚਾਰ ਕੱਢ ਲੀਆਂ ਇਸ ਹਿਸਾਬ ਹੁੰਦਾ ਵਾ ਓਏ ਵੀ ਮੱਜਾਂ ਫੇਰ ਉਹ ਤਿਆਰ ਹੋ ਰਹੀਆਂ ਜਿਸ ਤਰ੍ਹਾਂ ਜਿਸ ਤਰ੍ਹਾਂ ਖਰੀਦੀਆਂ ਆਰ ਮਹੀਨੇ। ਤਾਂ ਇਹ ਤਾਂ ਹੈ ਵਾ। ਕੋਈ ਨਹੀਂ ਇਨਸ਼ਾਅੱਲਾ। ਇਨਸ਼ਾਅੱਲਾ। ਵਕਾਰ ਉਮਰੇ ਤੋਂ ਆਈਗਾ ਫਿਰ ਲਿਆਵਾਂਗੇ ਬਾਬਾ ਜ਼ਿਆਦਾ ਕੱਟੀਆਂ ਕਰਕੇ। ਖੇਡ ਲਾ ਦੇਣਾ ਚੱਟ। ਲਓ ਜੀ ਮੱਜਾਂ ਦੇਖ ਲਈ ਆਪਾਂ ਨਵੀਆਂ। ਉਹ ਨਹੀਂ ਡਰਦੀਆਂ ਓਏ ਆਰਾਮ ਨਾਲ ਰਿਆ ਕਰਨ। ਹੈ? ਅੱਛਾ 8 ਨੰਬਰ ਮੱਜ ਉਧਰੋਂ ਆ ਜੀ। ਸਾਢੇ ਲੇ ਪੈਸੇ। ਨੇ ਨਹੀਂ ਉਧਰੋਂ ਬਾੜੇ ਚੋਂ ਅੱਛਾ ਮੈਂ ਕਹਿੰਦਾ ਸਾਡੇ ਲਈ ਪਾਸ ਚ ਆਈਏ ਵਾਹ ਯਾਰ ਕਿਤੇ ਆਉਣਾ ਫੇਰਾ ਆ ਆ ਮੱਝ ਬੜੀ ਸੋਹਣੀ ਆ ਮੱਝ ਵੀ ਕੁਦਿਹੜੀ ਬੜੀ ਸੋਹਣੀ ਨਹੀਂ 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 ਇਹ ਤਾਂ ਉਧਰੋਂ ਬਾੜੇ ਚੋਂ ਕੱਢੀ ਆ ਖਾਂਗੜ ਵਧੀਆ ਵਾ ਤੁਸੀਂ ਹੁਣ ਐਂ ਦੱਸੋ ਵੀ ਉਧਰ ਕਿਦੋਂ ਆਣਾ ਵਾ ਕਾਰ ਉਮਰਾ ਕਾਰ ਆ ਇਨਸ਼ਾਅੱਲਾ ਤੁਹਾਡੇ ਕੋਲ ਆਣਾ ਕੋ ਦੋ ਚਾਰ ਦਿਨ ਰਹਿ ਕੇ ਦੋ ਚਾਰ ਦਿਨ ਰਹਿ ਕੇ ਜੂ ਫੇਰੋ ਚੀਚਾ ਵਤਨੀ ਦੀ ਜੂ ਵਾਲਾ ਓ ਭਾਈ ਵਲੌਗ ਨੂੰ ਛੱਡ ਚੀਚਾ ਵਤਨੀ ਗਾੜਾ ਸਮਝ ਲੈ ਮੱਜਾਂ ਦਾ ਨੀਲੀ 라ਵੀ ਦੀ ਮੱਝ ਸਾਡੇਲੇ ਪਾਸੇ ਜਿਹੜੀ ਨਾ ਬਹੁਤ ਜਿਆਦੀ ਫੇਮਸ ਆ ਇਹ ਨਾ ਜਦੋਂ ਆਂਦਾ ਕਹਿੰਦਾ ਓ ਮੇਰੇ ਕੋ ਮੱਜਾਂ ਲੈ ਕੇ ਦੇੰਨੇ ਆ ਉਹਨਾਂ ਸਾਂ ਵੇਖਣਾ ਕੀ ਕਰਦਾ ਮੱਜਾਂ ਲੈ ਕੇ ਦੇਂਦਾ ਕਿ ਐਵੇਂ ਸਾਨੂੰ ਖੱਜਲ ਖਰਾਬ ਕਰਦਾ ਨਹੀਂ ਖੱਜਲ ਖਰਾਬ ਤਾਂ ਨਹੀਂ ਆ ਆ ਜਾ ਆ ਜਾ ਬੋਲ ਪਿਆ ਬੋਲ ਪੇ ਤੇਰੀ ਘਟ ਨਹੀਂ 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 ਨੂੰ ਪਤਾ ਵਾ ਭਾ ਨੂੰ ਪਤਾ ਵੀ ਮੱਜਾਂ ਉਧਰ ਮੈਂ ਭਾਵੇਂ ਨਾਮ ਹੀ ਦਵਾ ਤੁਹਾਨੂੰ ਲੈ ਕੇ ਮੈਂ ਮੈਨੂੰ ਪਤਾ ਨਾ ਵੀ ਪਤਾ ਲੱਗੇ ਮੱਝ ਦਾ ਇੰਨਾ ਚੰਗੀਆਂ ਵਹਾਦਾ ਵੇ ਮੁੱਲ ਦਾ ਕੀ ਮੁੱਲ ਆਪਾਂ ਭਾਰੀ ਲਾਣ ਹਾਂ ਯਾਨੀ ਭਾਈ ਮੱਝਾਂ ਉਧਰ ਚੰਗੀਆਂ ਮਿਲਦੀਆਂ ਮੈਂ ਇਸ ਦੀ ਤੁਹਾਨੂੰ ਪਤਾ ਹਾਂ ਚੀਚਾ ਵਤਨੀ ਮੰਡੀ ਜਿਹੜੀ ਹੈ ਮੋਰ ਕੈਮਰਾ ਇੱਕ ਹੋਰ ਆਈ ਆਪਣੀ ਮੱਝ ਖਾਂਗੜ ਖਾਂਗੜਾ ਲਓ ਜੀ ਉਹ ਆ ਗਈ ਵੀ ਮੱਝ ਮਾਸ਼ਾਅੱਲਾ ਇਹ ਭਾਈ ਮੱਝਾਂ ਇਹਦੀਆਂ ਚੀਚਾ ਵਤਨੀ ਮੰਡੀ ਦੇ ਵਿੱਚ ਆਉਂਦੀਆਂ ਨਾ ਉਹ ਭਾਅ ਬਹੁਤ ਮਤਲਬ ਲੈਣ ਨੂੰ ਲੈਣੀਆਂ ਔਖੀਆਂ ਮੋਲੀ ਬੜਾ ਪਾਰਾ ਮੰਗਦੇ ਬੰਦੇ ਉੱਥੇ ਜੂ ਚ ਫਿਰਕੇ ਜਿਹੜੀ ਫਿਰਕੇ ਮੱਝ ਮਿਲਦੀ ਆ ਉਹ ਬਹੁਤ ਵਧੀਆ ਮਿਲਦੀ ਆ ਉੱਧਰ ਨਹੀਂ ਇਨਸ਼ਾ ਅੱਲਾ ਤੁਹਾਡੀ ਜੂ ਯਾਰ ਕੱਲ ਮੈਂ ਪਰਸੋਂ ਜਦੋਂ ਮੈਂ ਆਇਆ ਨਾ ਉਧਰ ਆਪਣੇ ਘਰੋਂ ਹਨਾ ਉਥੇ ਗਾਂ ਸੀ ਕਿ ਮੇਰੇ ਜਿੰਨੋਂ ਨਿਕਲ ਗਈ ਉਹ ਬੰਦੇ ਗਾਂ ਵੇਚਦੇ ਸੀ ਰੇਡ ਥੋੜਾ ਸੀ ਗਾਂ ਦਾ ਛੱਡ ਦੀ ਗਾਂ ਸੀ ਚੰਗੀ ਸੁਥਰੀ ਚਲੋ ਤੁਸੀਂ ਵੀਡੀਓ ਬਣਾਓ ਮੈਂ ਨਾ ਹੁਣ ਕੋਈ ਵੀ ਇਦਾਂ ਦੀ ਗੱਲ ਮੈਂ ਤੁਹਾਨੂੰ ਵੀਡੀਓ ਭੇਜਿਆ ਕਰੂੰ ਉਧਰੋਂ ਤੇ ਮਾਜਾ ਆ ਰਹੀ ਹੈ ਆਪਣਾ ਰਿਸ਼ਤੇ ਦਾ ਕੁਝ ਤੇ ਫਾਇਦਾ ਹੋਏ ਉਧਰ ਦਾ maal ਇਧਰ ਆਏ ਇਧਰ ਦਾ ਉਧਰ ਜਾਏ ਹਾਂ ਹੋਰ ਕੁਝ ਨਹੀਂ ਵਪਾਰ ਤੇ ਕਰਿਆ ਕਰਾਂਗੇ ਨਾ ਕੁਝ ਨਹੀਂ ਭਾ ਦੀ ਆ ਗੱਲ ਤੇ ਠੀਕ ਹੈ ਰਿਸ਼ਤੇ ਦਾ ਕੁਝ ਤੇ ਫਾਇਦਾ ਕੁਝ ਤੇ ਫਾਇਦਾ ਹੋਣਾ ਚਾਹੀਦਾ ਸਹੀ ਗੱਲ ਲਿਕਨੀ ਬਿਲਕੁਲ ਬਿਲਕੁਲ ਸਹੀ ਹੈ ਤਾ ਤੇ ਤੁੰਗੜ ਮੱਝ ਵਾਵਾ ਚਲੋ ਭਈ ਆਜੋ ਗੰਗੜਾ ਮੱਝਾਂ ਵੀ ਮਹਿੰਗੀਆਂ ਹੋ ਗਈਆਂ ਉਹ ਭਾਈ ਮੱਝਾਂ ਹੱਥ ਨਹੀਂ ਲੱਗਣ ਦਿੰਦੀਆਂ ਕਹਿੰਦੀਆਂ ਹੁਣ ਇੰਨੀਆਂ ਮਹਿੰਗੀਆਂ ਹੋਈਆਂ ਪਈਆਂ ਅਸਲ 'ਚ ਜਿੰਨਾ ਜਿੱਦਾਂ ਮੰਗਾਈ ਹੋਈ ਜਾਂਦੀ ਨਾ ਨਿਜ਼ਾਮ ਬਹੁਤ ਭਾਰੀ ਹੋ ਜਾਂਦਾ ਅੱਜਕੱਲ੍ਹ ਨਾ ਪਾ ਨਹੀਂ ਖਾਂਗੜਾ ਮੱਜਾਂ ਦੀ ਤੇਜ਼ੀ ਨਾ 2 ਮਹੀਨੇ ਪਹਿਲਾਂ ਨਹੀਂ ਸੀ ਹਾਂ ਹਾਂ ਹੁਣ ਸੂਏ ਮੋੱਕ ਕੇ ਨਾ ਬਾਈ ਉਸ ਟਾਈਮ ਮੱਛੀ ਦੀ 500 ਰੁਪਏ ਕਿਲੋ ਹਾਂ ਹਾਂ ਵਿਆਵਾਂ ਦੇ ਨਾਲ ਮੱਛੀ-ਮੁੱਛੀ ਦਾ ਬੜਾ ਕੰਮ ਸੀ ਹਾਂ ਹਾਂ ਹੋਰ ਮੱਛੀ ਦਾ ਟਾਈਮ ਲੰਘ ਗਿਆ ਗਰਮੀ ਆ ਗਈ ਨਹੀਂ ਪੱਕਦੀ ਹਾਂ ਉਹਨੂੰ ਵੱਡੇ ਕੁਸ਼ਤ ਦੀ ਤੇਜ਼ੀ ਹੋ ਗਈ ਹਾਂ ਹਾਂ ਜਿਵੇਂ ਵੇਆ ਤਾਂ 40-50 ਹਜ਼ਾਰ ਰੁਪਏ ਖਾਂਗੜ ਮੱਜ ਮਿੰਗੀ ਹੋ ਗਈ ਇਹ ਤਾਂ ਜ਼ਾਹਰ ਹੀ ਗੱਲ ਆ ਫਿਰ ਤੇ ਜਦੋਂ ਮੱਛੀ ਦਾ ਨਾਲ ਕੰਮ ਜੀ ਉਦੋਂ ਖਾਂਗੜੀ ਦੀ ਡਿਮਾਂਡ ਘਟ ਸੀ ਹੂੰ ਵੈਸੇ ਵੀ ਸੂਆ ਵੀ ਘਟ ਗਿਆ ਨਾ ਹੁਣ ਗਰਮੀ ਆ ਗਈ ਹੈ ਬਾਈ ਸੂਆ ਦਾ ਤੇ ਚਲੋ ਸਦਰੀ ਦੇਣਾ ਹਾਂ ਹਾਂ ਖਾਂਗੜ ਦਾ ਤੇ ਸਿਰਫ ਮੱਛੀ ਦੀ ਵੇ ਆ ਤੂੰ ਮੱਛੀ ਹੁਣ ਵੇਖ ਲਈ ਵਾਲੇਕੁਮ ਅਸਲਾਮ ਜੀ ਲੋ ਜੀ ਮੱਜ ਇੱਕ ਹੋਰ ਆ ਗਈ ਹੈ ਜੀ ਮਾਸ਼ਾਅੱਲਾ ਖਾਂਗੜ ਆਈ ਹੈ ਜੀ ਹੁਣ ਤਿਆਰ ਕਰਾਂਗੇ ਤੇ ਫਿਰ ਵੇਚਾਂਗੇ ਹੈ ਆਉਣ ਦੇ ਉਸਤਾਦ ਜੀ ਜਰਾ ਗੱਟੋ ਹਾਂ ਬਾਹਰ ਮੜਾ ਜਾ ਮਾਸ਼ਾਅੱਲਾ ਉੱਠਾ ਚੰਗਾ ਇਹ 3 ਲੱਖ 70000 ਦੀ ਲਈ ਐ 2000 ਕਿਰਾਇਆ ਪੈ ਗਿਆ 72 ਤਾਂ 72 ਹੋ ਗਿਆ ਤੂੰ ਮਾ ਟਮਾ ਦਾ 8 ਕਿਲੋ ਹਲੇ ਵੀ ਅੱਛਾ ਇੱਕ ਟਾਈਮ ਠੀਕੇ ਤੇ ਮਿਲਦੀ ਇੱਕ ਟਾਈਮ ਪਾੜੇ ਤੇ ਮਿਲਦੀ ਇੱਕ ਟਾਈਮ ਠੀਕੇ ਤੇ ਤੇ ਇੱਕ ਟਾਈਮ ਪਾੜੇ ਤੇ ਕੱਢ ਲਓ ਬਾਈ ਖੋਲਣ ਨੂੰ ਮੜਾ ਜਾ ਹਾਂ ਓ ਜੀ ਧਿਆਨ ਨਾਲ ਧਿਆਨ ਨਾਲ ਬਾਈ ਲਓ ਜੀ ਨਮਰਦਾਰ ਸਾਹਿਬ ਪਹਿਲਾਂ ਝੋਟੀ ਆ ਜੀ ਆ ਜਾ ਡਰਨਾ ਕਬਰ ਆ ਗਿਆ ਆ ਗਿਆ ਲਓ ਜੀ ਮਾਸ਼ਾਅੱਲਾ ਇਹ ਹੁਣ ਜਦੋਂ ਐ ਨਵਾਦ ਤਵਾ ਕੇ ਚਮਕਾਈ ਵੇਖੋ ਨਿਕਲਦੀ ਮਾਸ਼ਾਅੱਲਾ 2.8 ਕਿਲੋ ਦੁੱਧ ਇਹ ਮਾਸ਼ਾਅੱਲਾ ਜੱਬਨ ਹੋਈ ਵੀ ਪਿਛਲੇ ਘਰ ਦੀ ਗਾਰੰਟੀ ਹੈ 10 12 ਦਿਨ ਹੋਰ ਅੱਛਾ ਜਦੋਂ ਤਿਆਰ ਹੋਈ ਜਨਾਬ ਦੱਸੇਗੀ ਮੱਝ ਬਾਜੂ ਬਣੇਗੀ ਦੱਸੇਗੀ ਮੱਝ ਇਨਸ਼ਾਅੱਲਾ ਅੱਛਾ ਬਈ ਬਣੀ ਬਹੁਤ ਸੋਹਣੀ ਮੱਝ ਅੰਗ ਪੈਰ ਦੀ ਸੋਹਣੀ ਆ ਹਾਂ ਥਣ ਪਿਆਰਾ ਲੱਗਾ ਹਾਂ ਥਣ ਪਿਆਰਾ ਬਿਲਕੁਲ ਬੁੱਤ ਬੜਾ ਵੱਡਾ ਬੁੱਤ ਚੰਗਾ ਹਾਂ ਪਰ ਜਿਹੜੀ ਮੱਝ ਆਈ ਨਾ ਰਾਤ ਤਿੰਨ ਮੱਝਾਂ ਜਿਹੜੀਆਂ ਰਾਤ ਆਈਆਂ ਉਹਨਾਂ ਦੇ ਵਿੱਚ ਇੱਕ ਮੱਝ ਆਈ ਆ ਹਾਂਜੀ ਜਿਹੜੀ ਥੋੜੀ ਜੀ ਨੀਵੀਂ ਆ ਮੱਝ ਹਾਂਜੀ ਉਹ ਮੱਝ ਬਹੁਤ ਸੋਹਣੀ ਥੋੜਾ ਸੋਹਣੀ ਮਤਲਬ ਉਹਦਾ ਨਹੀਂ ਇੱਕ ਮੱਝ ਦਾ ਵੈਸੇ ਵੇਖਣ ਹੁੰਦਾ ਵੀ ਉਹਦਾ ਬੂਥ ਬੜਾ ਸੋਹਣਾ ਮੱਝ ਦਾ ਕੁਝ ਨਹੀਂ ਕਰੀਦੀ ਚੰਗੀ ਤੋਂ ਚੰਗੀ ਲੰਬੇ ਹਾਂ ਹਾਂ ਇੱਕ ਮੱਝ ਲੈ ਕੇ ਜਦੋਂ ਸਾਲ ਪਤਨੇ ਪਾਣੀ ਹੁੰਦੇ ਨੇ ਨਾਲ ਫਿਰ ਉਹਦੇ ਚੇ ਹੁੰਦਾ ਕਿ ਚੰਗੀ ਮੱਝ ਖੁੰਡ ਲਈ ਹੋਏ ਨਾ ਜਦੋਂ ਤਿਆਰ ਹੋਏ ਹੂੰ ਹੂੰ ਤੇ ਫਿਰ ਉਹ ਵੇਚਣ ਲੱਗਿਆ ਵੀ ਬੋਲੋ ਹੋਰ ਹੀ ਕਰਦੀ ਹੋਰ ਹੀ ਕਰਦੀ ਆ ਪਹਿਲੇ ਔਖਾ ਹਲਵੇ ਬੰਦਾ ਪੈਸੇ ਚਾਰ ਵੱਧ ਭਰ ਲਵੇ ਇਹ ਮੱਝ ਖਾਂਗੜ ਸੁੱਤੀ ਲੀਲੋ ਪਹਿੜੀ ਲੀਲੋ ਤੂ ਕੇ ਵੀ ਕੋਈ ਨਹੀਂ ਬੰਦੀ ਨਾ ਪੈਸੇ ਬਣਾਉਂਦੀ ਹੂੰ ਤੇ ਵੇਚਣ ਲੱਗਿਆ ਵੀ ਵੇਚਣ ਲੱਗਿਆ ਵੀ ਨੱਕ ਬੁੱਲ ਬੰਦੇ ਚਾੜਦੇ ਵੀ ਪਾਣੀ ਕੀ ਐ ਇਹ ਹੈ ਨਾ ਹਾਂ ਜਿਹੜੀ ਖਾਂਗੜ ਸੋਣੀ ਲੱਗਦੀ ਜਦੋਂ ਇਹ ਸੋਨਾ ਹੂੰ ਇਹਨੇ ਹੋਰ ਸੋਣੀ ਬਣ ਜਾਣਾ ਹਾਂ ਹਾਂ ਲਓ ਜੀ ਆ ਮੱਝ ਦੇਖ ਲਓ ਏ ਮੱਜਾ ਜੀ ਥਣ ਸੁਣਾ ਮੱਜ ਦਾ ਸਿੰਘ ਸੁਣਾ ਬੂਤ ਸੁਣਾ ਮੈਂ ਤਾਂ ਦੱਸੀ ਜਾਣਾ ਮੈਂ ਤੇ ਅਸਲੀ ਗੋਲ ਕਰ। ਸੱਚ ਚੀਜ਼ ਬਾਰੇ ਤੁਹਾਨੂੰ ਐਕਿਊਰੇਟ ਅਪਡੇਟ ਮਿਲੇ। ਤੇਰੇ ਵਾਲੇ ਨੂੰ ਨਾ ਮੱਜ ਦਾ ਘੱਟ ਪਤਾ ਤੇ ਗਾਂ ਦਾ ਮੈਨੂੰ ਗਾਂ ਦਾ ਪਤਾ ਬਹੁਤਾ। ਤੇਰੇ ਵਾਲੇ ਦੀ ਆਵਾਜ਼ ਵਿੱਚ हां ਤੇ ਮੈਨੂੰ ਗਾਂ ਦਾ ਪਤਾ ਬਹੁਤਾ ਕਿਉਂਕਿ ਗਾਵਾਂ ਅਸੀਂ ਰੱਖੀਆਂ ਨਾ ਤੇ ਮੈਨੂੰ ਗਾਂ ਦਾ ਜ਼ਿਆਦਾ ਪਤਾ ਵਾ। ਗਾਂ ਦਾ ਬੜਾ ਠਰਕੀ। ਉਹ ਗਾਵਾਂ ਨੇ ਇਹ ਮੱਜਾਂ ਨੇ ਉਹ ਫਿਰ ਪਾ ਕਹਿੰਦਾ ਡੇਰ ਵਾਲਾ ਗਾਵਾਂ ਦਾ ਬੜਾ ਢਰਕੀ ਹੈ ਇਹਨਾਂ ਨੂੰ ਯਾਦ ਆ ਮੈਂ ਚਲਾ ਗਿਆ ਸ਼ੇਖੂਪੁਰੇ ਮੰਡੀ ਉੱਥੇ ਪਾ ਫਿਰ ਇਦਾਂ ਹੀ ਇਹ ਮੱਜਾਂ ਨੂੰ ਜਾਣ ਮੈਂ ਭੱਜ ਭੱਜ ਕੇ ਗਾਵਾਂ ਨੂੰ ਪਾਓ ਗਾਂ ਵੇਖ ਪਾਓ ਗਾਂ ਵੇਖ ਨਾਲ ਜਿਹੜੇ ਕੰਮ ਦਾ ਬੰਦਾ ਹੋਏ ਨਾ ਘਾਰ ਚ ਪਿਓ ਦਾ ਦੇ ਤੋ ਰਸਤੀ ਕੰਨ ਹਾਂ ਹਾਂ ਉਹਦਾ ਠਰਕ ਆਪੀ ਪੈ ਜਾਂਦਾ ਭਵੇਂ ਨਾ ਕੀਤਾ ਮੈਂ ਗੱਲ ਕਰਦਾ ਹੁਣ ਕਿ ਅਸੀਂ ਪੈਂਟ ਕੋਟ ਸੁਥਰਾ ਪਾ ਕੇ ਵੱਡੀ ਗੱਡੀ 'ਚ ਬੈਠੇ ਹੋਈਏ ਤੇ ਅੱਗੇ ਮਜ਼ਦਾ ਜਾਂਦਾ ਹੋਵੇ ਮੱਜਾਂ ਵਾਲਾ ਐਵੇਂ ਨੀਵੇਂ ਹੋ ਹੋ ਐਂ ਵੇਖੀਦਾ ਵੀ ਯਾਰ ਕੀ ਮੱਜ ਹੈ ਇਹ ਭਾਈ ਨਿਜ਼ਾਮ ਓਕੇ ਫਿਰ ਲੰਮੜਦਾਰ ਸਾਹਿਬ ਰੱਬ ਦੇ ਵਾਲੇ ਹਾਂ ਮੈਂ ਚੱਲਾਂ ਆ ਲਓ ਮੱਜਾ ਮੱਜਾ ਲੱਭ ਕੇ ਰੱਖੀਆਂ ਹੈ ਭਾਈ ਤੁਸੀਂ ਆਉਣ ਵਾਲੇ ਬਣੋ ਮੱਝਾਂ ਬੜੀਆਂ ਤੇਰੇ ਕੋਲ ਇਨਸ਼ਾਅੱਲਾ ਵਕਾਰ ਆਏ ਹਾਂ ਹਾਂ ਤਾਂ ਕੋ ਦੋ ਤਿੰਨ ਦਿਨ ਬਾਅਦ ਜ਼ਰੂਰ ਤੇਰੇ ਕੋਲ ਆਣਾ ਪੱਕੀ ਗੱਲ ਹੋ ਗਈ ਹੁਣ ਇਹ ਪੱਕੀ ਗੱਲ ਕੋ ਦੋ ਚਾਰ ਦਿਨ ਰਹਿ ਕੇ ਆਵਾਂਗੇ ਜੂਸ਼ੂ ਫਿਰ ਕੇ ਆਵਾਂਗੇ ਬਸ ਡਨ ਹੋ ਗਿਆ ਫਿਰ ਆਪਾਂ ਕੁਝ ਪਕਾਵਾਂਗੇ ਵੀ ਉੱਥੇ ਠੀਕ ਹੋ ਗਿਆ ਮਨਸੂਰ ਸਾਹਿਬ ਲੈ ਚੱਲਾ ਨਹੀਂ ਤੂੰ ਵੀ ਤੇਰੇ ਕੋਲ ਉਦੋਂ ਹੀ ਆਵਾਂ ਤੂੰ ਨਹੀਂ ਆਏਂਗਾ ਤੂੰ ਤਾਂ ਪਤਾ ਨਹੀਂ ਕਦੋਂ ਆਏਂਗਾ ਤੇਰੀ ਤਾਂ ਗੱਲ ਹੀ ਬਾਤ ਹੀ ਹੋ ਰਹੀ ਹੈ ਨਾ ਮਨਸੂਰ ਨੂੰ ਹੀ ਵਪਾਰ ਕਰਾਵਾਂਗੇ ਵੀ ਆਏਗਾ ਘਟੇ ਦੀ ਖੈਰ ਆ ਅੰਦਰ ਘਟਾ ਥੋੜਾ ਬੈਠਾ ਹੈਂ ਚਲੋ ਬਹੁਤ ਵਧੀਆ ਗੁੱਡ ਹੋ ਗਿਆ 올 ਗੁੱਡ ਹੋ ਗਿਆ ਰਾਤ ਲਈ ਪਾਰਟੀ ਲਈ ਬੜਾ ਥੈਂਕ ਯੂ ਬੜਾ ਸ਼ੁਕਰੀਆ ਬੜਾ ਸ਼ੁਕਰੀਆ ਨਹੀਂ ਮਤਲਬ ਸਾਨੂੰ ਸਵਾਦ ਆਇਆ ਬਸ ਉਹੀ ਸ਼ੁਕਰੀਆ ਉਹ ਖਵਾਣ ਖਾਣ ਦਾ ਕੋਈ ਸ਼ੁਕਰੀਆ ਨਹੀਂ ਜੀ ਉਹ ਤਾਂ ਸੇਵਾ ਕਰਨਾ ਮੇਰਾ ਹੱਕ ਬਣਦਾ ਸੀ ਨਹੀਂ ਨਹੀਂ ਯਾਰ ਜਿਹੜੀ ਯਾਰ ਦੱਸੋ ਜੀ ਮਹਿਮਾਨ ਨਵਾਦੀ ਕਰਨਾ ਹੱਕ ਨਹੀਂ ਬਣਦਾ ਜੀ ਬਿਲਕੁਲ ਬਣਦਾ ਚਲੋ ਮੈਂ ਕਿਹਾ ਨਾ ਲੈ ਨਾ ਨਾ ਮੇ ਮਾਣਾ ਇਹ ਵੀ 12 13 ਘੰਟੇ ਲਈ ਉਹਦੇ ਜਿਆਦਾ ਬਣਦੀ ਸੇਵਾ ਉਹਨਾਂ ਰਾਤ ਦੀ ਸੇਵਾ ਜਿਆਦਾ ਬਣ ਠੀਕ ਹੋ ਗਿਆ ਆ ਬੱਬਾ ਅੱਛਾ ਜੀ ਅੱਲਾਹ ਕੀ ਅੱਲਾਹ ਜੀ ਇਹਨਾਂ ਨੂੰ ਸਬਸਕ੍ਰਾਈਬ ਕਰਦੇ ਰਹਾ ਜੀ ਤੇ ਪਿਆਰ ਕਰਦੇ ਰਹਾ ਜੀ ਮੇਰੀ ਤਰਫੋਂ ਚੈੱਕ ਕਰ ਜਾ ਰਹਾ ਤੂੰ ਇਹਦੀਆਂ ਕਹਿਣੀਆਂ ਪਾ ਰਹੀਆਂ ਓਏ ਜੁਗਾਈਆਂ ਪੈ ਰਹੀਆਂ ਗਾਣਾ ਯਾਦ ਆ ਰਿਹਾ ਸੁਣਾ ਦੇ ਕੀ ਹੋਇਆ ਅੱਜ ਅੱਡੇ ਅੱਡੇ ਸਾਡੇ ਰਾ ਹੋ ਗਏ ਨਹੀਂ ਨਹੀਂ ਮਿਲਦੇ ਰਾਂਗੇ ਹੁਣ ਮੈਂ ਜਾਣਾ ਇਹਦੇ ਕੋਲ ਇਨਸ਼ਾ ਹਾਂ ਹੁਣ ਭਾ ਆਏਗਾ ਹੋਣਗੀਆਂ ਜੀ ਹਾਂ ਇਨਸ਼ਾ ਅੱਲਾ ਜੀ ਇਨਸ਼ਾ ਠੀਕ ਹੈ ਭਾ ਫਿਰ ਠੀਕ ਹੋ ਗਿਆ ਰੱਬ ਦੇ ਹਵਾਲੇ ਹੈ ਠੀਕ ਬਈ ਸ਼ੁਕਰ ਅੱਲਾ ਹੀ ਸ਼ੁਕਰ ਅੱਲਾ ਜੀ ਲੋ ਜੀ ਅਸੀਂ ਚੱਲੇ ਸੀ ਤੇ ਨਾਲ ਹੀ ਸਾਡਾ ਯਾਰ ਗੱਟੂ ਆ ਗਿਆ ਇਹਦੀਆਂ ਮਸ਼ਹੂਰੀਆਂ ਭਾਈ ਬੜੀਆਂ ਭਾਈ ਵਲੋਗਰ ਹੈ ਪੂਰਾ ਪੂ ਵਲੋਗਰ ਨਹੀਂ ਹੈਗਾ ਇਹ ਇਹਦੀਆਂ ਭਾਈ ਮਸ਼ਹੂਰੀਆਂ ਨੇ ਯੂਕੇ ਤਾਈਂ ਅਮਰੀਕਾ ਯੂਕੇ ਭਾਈ ਪੌਂਡਾਂ ਵਾਲੇ ਸ਼ਹਿਰ ਤੱਕ ਭਾਈ ਮਸ਼ਹੂਰੀਆਂ ਨੇ ਕਿਹੜੇ ਸ਼ਹਿਰ ਤੱਕ ਨਾ ਪੌਂਡਾਂ ਵਾਲੇ ਸ਼ਹਿਰ ਤਾਈਂ ਪੌਂਡਾਂ ਵਾਲੇ ਸ਼ਹਿਰ ਤਾਈਂ ਅੱਬਾ ਨੂੰ ਵੀ ਨਾਲ ਹੀ ਲਾਈਆ ਅੱਬਾ ਮੇਰੇ ਨੂੰ ਕਹਿ ਚੱਲਾ ਆਉਦੇ ਨੇ ਵੀ ਮੇਰੇ ਕੋਲ ਆਉਣਾ ਹੁਣ ਤੁਸੀਂ ਜਦੋਂ ਵਿਕਾਰ ਆਇਆ ਨਾ ਚਾਚਾ ਜੀ ਆਉਣਗੇ ਤਾਂ ਠੀਕ ਹੈ ਤੇਰੀ ਤਾਂ ਚੜ੍ਹਾਈ ਬੜੀ ਤੂੰ ਤੇ ਆਉਣਾ ਹੀ ਨਹੀਂ ਤੈਨੂੰ ਤਾਂ ਕਹਿਣ ਦਾ ਫਾਇਦਾ ਹੀ ਨਹੀਂ ਅਸੀਂ ਨਾਲ ਹੀ ਹੁੰਨੇ ਆ ਤੂੰ ਵੀ ਵਾਕਈ ਨਾਲ ਹੁੰਦਾ ਦਾ ਬੱਚਾ ਮੱਝ ਮੁੰਝ ਖਰੀਦਣ ਵਾਸਤੇ ਨਾਲ ਹੀ ਹੁੰਨੇ ਆ ਕੀ ਹੋ ਗਿਆ ਬਹੁਤ ਤੇਰੇ ਕੋ ਖਿੱਚੀ ਨਹੀਂ ਨਾ ਜਾਂਦੀ ਹੈ ਗੱਟੂ ਇਹ ਮੈਨੂੰ ਲਾ ਦੇ ਬਾਰ ਬਾਰ ਦਾ ਚੰਗਾ ਭਰਾ ਹੈ ਲਾ ਗਿਆ ਗੱਟੂ ਅੱਜ ਲਾ ਗਿਆ ਸਹੀ ਜਾ ਰਿਹਾ ਹੈ ਗੱਟੂ ਤਾਂ ਸਹੀ ਜਾ ਰਿਹਾ ਹੈ ਅਸਲ ਜੀ ਨਾ ਸ਼ਗਿਰਦੇ ਨਾ ਫਿਰ ਸ਼ਗਿਰਦ ਜਿਹੜਾ ਹੁੰਦਾ ਉਹ ਜ਼ਰਾ ਸਾਥ ਤੋਂ ਸਿੱਖਦਾ ਹੈ ਸਿੱਖਦਾ ਹਾਂ ਇਹ ਕੱਟੇ ਵਿੱਚ ਖਿੱਚੇਗਾ ਤੇ ਇਹਨੂੰ ਜਾਚ ਆਈ ਸਹੀ ਗੱਲ ਹੈ ਅੱਬੂ ਨੂੰ ਸਮਝਾ ਲੋਹੜ ਮੰਡੀ ਨਾ ਖੜ ਕੇ ਜ਼ਲੀਲ ਕਰਿਆ ਕਰ ਹੋਰ ਜਿੱਥੇ ਮਰਜ਼ੀ ਕਰ ਲਿਆ ਕਰ ਓਏ ਤੇਰਾ ਐਸੀ ਤੇ ਐਸੀ ਤੇਰੀ ਗੱਟੂ اندا ਲੋਰ ਹੁੰਦਾ ਰਸ਼ ਬੋਧਾਲੇ ਨਾ ੱੱਕੇ ਵਾਜਦੇ ਮੰਡੀਆਂ ਦਾ ੱੱਕੇ ਵਾਜਦੇ ਆਂਦਾ ਕਿ ਤੂੰ ਬਾਰੋਂ ਲੀਲਿਆ ਕਰ ਮਹੀਂਗੀ ਲੀਲਿਆ ਕਰ ੱੱਕੇ ਨਾ ਮਰਵਾਇਆ ਤੇ ਤੂੰ ਨਾ ਜਾਇਆ ਕਰ ਤੂੰ ਬਾਹਰੋਂ ਕੇ ਵੇਖਿਆ ਕਰ ਉਹ ਸਿਗਰਦੀ ਚਾ ਨਾ ਸਿੱਖਦਾ ਪਿਆ ਤੇ ਤੂੰ ਲੋਰੋਂ ਫੋਨ ਕਰਕੇ ਕਿ ਮੇਰੇ ਅੱਬੂ ਦੇ ਨਾਲ ਕੋਈ ਗਿਆ ਹੀ ਨਹੀਂ ਤੇ ਜ਼ਾਹਰ ਹੀ ਗੱਲ ਆ ਫਿਰ ਇਦਾਂ ਤੇ ਬਣਦਾ ਜੇ ਚਾਚੇ ਬਗੈਰਤ ਹੋ ਜਾਣ ਤਾਂ ਫਿਰ ਕੀ ਹੈ ਫੇ ਪੁੱਤ ਨੇ ਏਡੀ ਦੁਰਵਾਣਾ ਪਊਗਾ ਫਾਇਦਾ ਕੋਈ ਹੈ ਹੈ ਇਹ ਤੇ ਗੱਲ ਚਲੋ ਫਿਰ ਰੱਬ ਦੇ ਬਲੇ ਹਾਂ ਠੀਕ ਹੈ ਧਿਆਨ ਰੱਖੀ ਮੇਰੇ ਬੇ ਠੀਕ ਹੈ ਅੱਬਾ ਚਾਚਾ ਨੂੰ ਕਹਿਣਾ ਕੁਝ ਨਹੀਂ ਹੋ ਗਿਆ ਜੀ ਅੱਲਾ ਦੀ ਓਕੇ ਸਮਝਾ ਓਕੇ ਓਕੇ ਬਾ ਜਾ ਫਿਰ ਉਹ ਚਾਰ ਚੀਜ਼ਾਂ ਜਿਹੜਾ ਦਾ ਢਿੱਜੇ ਨੂੰ ਲੈ ਕੇ ਦੇ ਆ ਜੀ ਕਾਫੀਆਂ ਲੈ ਦਾਂਗਾ ਇਹਨੂੰ ਚੱਪਣ ਲਈ ਨਾਲ ਦੋ ਲਾਲੀ ਪਾਪ ਲਾਲੀ ਪਾਪ ਲਾਲੀ ਪਾਪ ਲਾਲੀ ਪਾਪ ਕੇ ਲੌਲੀ ਪਾਪ ਲਾਲੀ ਪਾਪ ਸ਼ਾਰਟ ਫਾਮ ਤੁਹਾਡੀ ਤੁਸੀਂ ਗੋਰਿਆਂ ਵਾਲੀ ਬੋਲਦੇ ਆ ਚਲੋ ਠੀਕ ਹੋ ਗਿਆ ਬਾਬੇ ਚਲੋ ਜੀ ਬਿਸਮਿਲਲਾ ਠੀਕ ਓਕੇ ਜੀ ਲਾਈਵ ਸਪੋਰਟ ਲੋ ਜੀ ਉਸਤਾਦ ਆ ਗਏ ਆਪਣੇ ਆਪਾਂ ਨੂੰ ਲੈਣ ਆਪਾਂ ਪਹੁੰਚੇ ਆ ਕੀ ਹਾਲ ਆ ਅੱਲਾ ਦਾ ਸ਼ੁਕਰ ਹੈ ਤੁਸੀਂ ਸਨਾਓ ਵਧੀਆ ਆ ਗਿਆਂ ਪਹੁੰਚ ਆਏ ਹੁਣ ਕਿਆ ਨੂੰ ਜਾਣਾ ਵਾ ਸਭ ਤੋਂ ਪਹਿਲੇ ਆਪਾਂ ਜਾਣਾ ਵਾ ਕਿਸੇ ਹੋਟਲ ਦੇ ਜੇ ਕੋ ਪਾਰਟੀ ਖਾਣੀ ਆ ਫਿੱਤੀ ਪ੍ਰੋਮ ਲੈਕਨੀ ਓਏ ਹੈਰਾਨਾ ਰਹਿ ਹਾਂ ਇਹਦੇ ਨਹੀਂ ਮੈਂ ਜਾਣ ਦਿੰਦਾ ਇਹਦੇ ਇਹਦੇ ਪੈਸੇ ਪੂਰੇ ਕਰਨੇ ਆ ਆਪਾਂ ਨੇ ਪੈਸੇ ਇਹ ਆਪਾਂ ਜਾਣਾ ਵਾ ਡਾਕੀਆਂ ਦੇ ਉੱਤੇ ਪਾਰਟਰ ਫੜਨਾ ਡਾਕੀਏ ਕੋ ਹਾਂ ਅੱਛਾ ਪੀਸੀਐਸ ਆਫਿਸ ਮਰੇ ਡਾਕੀਆ ਉਹ ਡਾਕਾ ਨਹੀਂ ਆ ਪੀਸੀਐਸ ਦਾ ਲੋ ਜੀ ਇੱਥੋਂ ਜਾਣਾ ਸੀ ਮੈਂ ਵੀ ਕਹਿਣ ਲੱਗਾ ਡਾਕੀਆ ਪੀਸੀਐਸ ਆਫਿਸ ਜਾਣਾ ਮੈਂ ਉੱਥੇ ਇੱਕ ਪਾਰਸਲ ਆਇਆ ਪਾਉ ਫੜਨਾ ਪਾਰਸਲ ਫੜ ਕੇ ਪਿੰਡ ਨੂੰ ਹੈ ਨਹੀਂ ਨਹੀਂ ਸੁੱਕਾ ਨਹੀਂ ਮੈਂ ਜਾਣ ਦੇਣਾ ਉਹ ਚੱਲ ਨਾ ਤਾਂ ਚੱਲ ਠੀਕ ਆ ਦੇਖਦੇ ਆ ਤੁਰ ਤਾਂ ਸਹੀ ਲੋ ਜੀ ਮਾਰ ਵੀ ਕਿੱਕ ਮੁੰਡਿਆ ਲੋ ਜੀ ਪਹੁੰਚ ਆਇਆ ਟੀਸੀਐਸ ਆਫਿਸ ਲੋ ਜੀ ਪਾਰਸਲ ਮਿਲ ਗਿਆ ਆਪਾਂ ਨੂੰ ਆ ਫਾੜੇ ਇੱਕ ਮਿੰਟ ਯਾਰ ਚੰਗਾ ਵੱਡਾ ਪਾਰਸਲ ਆਇਆ ਇਹ ਹੁਣ ਜਾ ਕੇ ਖੋਲਾਂਗੇ ਵੀ ਕੀ ਆਇਆ ਹੈ ਹੋਣਾ ਕੀ ਇਹਦੇ ਪਤਾ ਨਹੀਂ ਮੈਨੂੰ ਕੋਈ ਵੱਡੀ ਸ਼ੈ ਲੱਗਦੀ ਵੱਡੀ ਸ਼ੈ ਨੇ ਤੇ ਪਤਾ ਨਹੀਂ ਕੀ ਆ ਹੁਣ ਜਾ ਕੇ ਖੋਲਾਂਗੇ ਤੇ ਪਤਾ ਲੱਗੂਗਾ ਇੱਕ ਨਹੀਂ ਜਾ ਇੱਕ ਸ਼ੈ ਵਾਕ ਦੋ ਇਹ ਵੀ ਮੈਨੂੰ ਨਹੀਂ ਪਤਾ ਕਿੰਨੀਆਂ ਸ਼ੈ ਭਾਈ ਇਹ ਕੋਈ ਤੇਰੀ ਦੋ ਹੋਈਆਂ ਇੱਕ ਸ਼ੈ ਮੇਰੀ ਓਏ ਚੱਲ ਓਏ ਚੱਲੀਏ ਵੇ ਹੈ ਹਾਂ ਪਾਰਟੀ ਤੈਨੂੰ ਆਪਾਂ ਦੇਣੀ ਆ ਯਾ ਟੈਨਸ਼ਨ ਨਾ ਲੈ ਉਹ ਤਾਂ ਅਲੱਦਾ ਉਹ ਤਾਂ ਲੈਣੀ ਲੈਣੀ ਉਹ ਤੈਨੂੰ ਸੁੱਕਾ ਨਾ ਜਾਣ ਦਿੰਦਾ ਨਹੀਂ ਉਹ ਤਾਂ ਮੈਂ ਜਾਣਾ ਵੀ ਨਹੀਂ ਸੁੱਕਾ ਯਾਰ ਕੀ ਹੋਇਆ ਲੋ ਜੀ ਆ ਗਏ ਆ ਘਰੇ ਤੇ ਬੇਬੇ ਹੁਣੇ ਹੈ ਨਹੀਂ ਗੇ ਬੇਬੇ ਗਏ ਹੋਇਆ ਵਾਂਡੇ ਤੇ ਹੁਣ ਆਉਂਦੇ ਆ ਬੇਬੇ ਹੁਣੇ ਤੇ ਉਹਨਾਂ ਨੂੰ ਮਿਲਦੇ ਆ ਸਭ ਤੋਂ ਪਹਿਲਾਂ ਹੁਣ ਆਪਾਂ ਨਾ ਆਪਦਾ ਪਾਰਸਲ ਖੋਲ੍ਹੀਏ ਕਿ ਪਾਰਸਲ ਚ ਕੀ ਆਇਆ ਚ ਕੀ ਹੋ ਹਾਮੀ ਪਤਾ ਨਹੀਂ ਮੈਨੂੰ ਕਿ ਬੱਝ ਨਹੀਂ ਸੋਚ ਮੜਾ ਜਾ हां सोਛਾ ਮੜਾ ਗਿਆ ਕਪੜੇ ਆ ਇਹਦੇ ਵਿੱਚ ਤੈਨੂੰ ਕਿਦਾਂ ਪਤਾ ਮੈਂ ਵੇਖ ਲਿਆ ਬਸ ਕਿੱਥੋਂ ਵੇਖਿਆ ਮੈਂ ਕਿਤੋਂ ਨਹੀਂ ਵੇਖਿਆ ਵੇਖ ਲਿਆ ਕਿਥੋਂ ਇਹ ਤਾਂ ਪਾਟੇ ਸੀ ਹਲਕਾ ਜਿਹਾ ਪਾਟਾ ਹੋਇਆ ਨਾ ਬੜੀ ਦੁਫੇਮ ਲਿਆ ਕੋ ছুরি-ਸ਼ਰੀ ਖੋਲੀ ਇਹਨੂੰ ਕਪੜਾ ਆ ਖੱਡੜ ਦਾ ਸੂਟ ਕਾਲੇ ਰੰਗ ਦਾ ਹੈ ਲਾ ਦੀ ਬਰਕਤ ਐ ਜਿਵੇਂ ਮੈਂ ਕੁੱਕੜ ਹਲਾਲ ਕਰਦਾ ਪਿਆ ਖੋਲ ਲੀਏ ਇਹ ਆ ਕੀ ਆ ਓਏ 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 ਇਹ ਤਾਂ ਬਾਬਾ ਸਾਰਾ ਸਮਾਨ ਆ ਯਾਰ ਇਹ ਕਪੜੇ ਕੁਪੜੇ ਜਿਹਾ ਅੱਛਾ ਇਹ ਸ਼ਰਟ ਆਹ ਹੈਗਾ ਲੇਡੀਜ਼ ਦਾ ਸੂਟ ਆ ਅੱਛਾ ਵੀ ਆ ਲੇਡੀਜ਼ ਦਾ ਸੂਟ ਆ ਜੀ ਸੋਹਣਾ ਸੂਟ ਆ ਇਹ ਵੀ ਆ ਪਤਾ ਨਹੀਂ ਕੀ ਆ ਇਹਨੂੰ ਬਾਅਦ ਚ ਖੋਲਦੇ ਆ ਅੱਛਾ ਜੀ ਆ ਵੀ ਬਲੈਕ ਟਰਾਊਜ਼ਰ ਅੱਛਾ ਵਾਓ ਨਾਈਸ ਆਹ ਹੁਣ ਕੀ ਆ ਗੁੜੀਆਂ ਦਾ ਡਰਾਅਰ ਹੈ ਕਿ ਬੰਦੇਆਂ ਵਾਲਾ ਵਾ ਬੰਦੇਆਂ ਵਾਲਾ ਹੀ ਲੱਗਦਾ ਮੈਨੂੰ ਤਾਂ ਅੱਛਾ ਜੀ ਲਓ ਜੀ ਆ ਵੀ ਇੱਕ ਟਰਾਊਜ਼ਰ ਆ ਆ ਵੀ ਸ਼ਰਟ ਆ ਇਹ ਵੀ ਸ਼ਰਟ ਇਹਨਾਂ ਪਾ ਪਾ ਕੇ ਬਾਅਦ ਚ ਵੇਖੂਗਾ ਸਾਰੀਆਂ ਪਹਿਲਾਂ ਪਾਸ ਸਮਾਨ ਕੱਢ ਲੀਜੀ ਹੁਣ ਆ ਕੀ ਆ ਇਹ ਗਲਾਸਾਂ ਦਾ ਸੈੱਟ ਤੇ ਨਹੀਂ ਗਾ ਓਏ this is cup ਵਾ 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 ਮੇਨ ਸ਼ਾਇਦ ਮੈਨੂੰ ਆ ਨਜ਼ਰ ਆਈ ਆ ਵਾ ਵਾ 뮤직 ਆਪਣੀ ਫੀਲ ਦੇ ਮੁਤਾਬਕ ਵਧੀਆ ਯਾਰ ਆ ਬਹੁਤ ਸੋਹਣਾ ਆ ਮੈਨੂੰ ਸਭ ਤੋਂ ਬਹੁਤਾ ਆ ਪਸੰਦ ਆਇਆ ਟ੍ਰੇ ਤੇ ਨਾਲ ਕੱਪ ਵਾ ਇਹ ਵੀ 뮤직 ਵਾਲਾ ਹੀ ਇਹਨੂੰ 어떻게 ਤੇ ਪਹਿਣਾ ਇਹ ਇੰਨੀਆਂ ਪਤਲੀਆਂ ਤੇ ਮੇਰੀ ਉਂਗਲਾਂ ਨਹੀਂ ਆਈਆਂ। ਲਓ ਜੀ। ਨਾਈਸ ਆ ਬਹੁਤ ਸੋਹਣਾ ਯਾਰ। ਸਭ ਤੋਂ ਜ਼ਿਆਦਾ ਮੈਨੂੰ ਆ ਪਸੰਦ ਆਇਆ। ਬਾਕੀ ਫਿਰ ਬਲੈਕ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਸਾਰਾ ਕੁਝ। ਬਹੁਤ ਥੈਂਕ ਯੂ ਬਹੁਤ ਸ਼ੁਕਰੀਆ ਤੁਹਾਡਾ ਗਿਫਟ ਆਲਿਆਂ ਦਾ। ਜਿਨ੍ਹਾਂ ਨੇ ਗਿਫਟ ਘੱਲਿਆ ਉਹਨਾਂ ਦਾ ਬਹੁਤ ਜ਼ਿਆਦਾ ਥੈਂਕ ਯੂ ਆ ਬਹੁਤ ਜ਼ਿਆਦਾ ਸੋਹਣਾ ਲੱਗਾ ਮੈਨੂੰ। ਮਤਲਬ ਸਭ ਤੋਂ ਵੱਧ ਆ ਮੈਨੂੰ ਆ ਪਸੰਦ ਆਇਆ। ਗਲਾ ਕੱਪ ਤੇ ਜਿਹੜਾ ਟ੍ਰੇ ਜੀ ਆ। ਐਂਡ ਬਾਕੀ ਆ ਬਲੈਕ ਟਰੌਜ਼ਰ ਬਾਕੀ ਆ ਕਲਰ ਮੈਂ ਕਦੇ ਪਾਇਆ ਨਹੀਂ ਹੈਗਾ ਪਾ ਕੇ ਵੇਖਾਂਗੇ ਕਿਦਾਂ ਦਾ ਲੱਗਦਾ ਫਿਰ ਤੁਹਾਨੂੰ ਦਿਖਾਵਾਂਗੇ ਕਿ ਇਹ ਅਗਲੇ ਵਲੌਗ ਦੇ ਵਿੱਚ ਵੀ ਮਤਲਬ ਕਿਦਾਂ ਦਾ ਲੱਗਾ ਪਾਇਆ ਹੋਇਆ ਤੁਹਾਨੂੰ ਪਤਾ ਲੱਗਣਾ ਸਾਰਾ ਕੁਝ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਤੁਹਾਨੂੰ ਨਜ਼ਰ ਆ ਜਾਣਾ ਵੀ ਕਿਦਾਂ ਕਿਦਾਂ ਦਾ ਲੱਗਾ ਤੇ ਬਾਕੀ ਬਹੁਤ ਥੈਂਕ ਯੂ ਬਹੁਤ ਸ਼ੁਕਰੀਆ ਲੋ ਜੀ ਬੀਬੇ ਹੁਣੇ ਪਹੁੰਚ ਆਏ ਤੇ ਹੁਣ ਦੇ ਕੰਮਕਾਰ ਨੂੰ ਲੱਗ ਗਿਆ ਸੁਣਾਓ ਕਿਦਾਂ ਠੀਕ ਠਾਕ ਹੋਈ ਭੈਣ ਕੋਲ ਹਾ ਭੈਣ ਕੋ ਵੀ ਹੋ ਕੇ ਆਈ ਆ ਆਪਣੇ ਮਾਮੇ ਆ ਦੇ ਵੀ ਘਰੇ ਗਈ ਸੀ ਨਾਨਕਿਆਂ ਦਾ ਪਤਾ ਸਾਰਿਆਂ ਦਾ ਕਰਕੇ ਫਿਰ ਤੂੰ ਮੈਨੂੰ ਸੱਦ ਲਿਆ ਇੱਕ ਰਾਤ ਤੇ ਜ਼ਾਹਰ ਹੀ ਗੱਲ ਆ ਬੇਬੇ ਹੁਣ ਬਸ ਮੈਂ ਹੁਣ ਆ ਗਿਆ ਹੁਣ ਘਰੋਂ ਘਰੋਂ ਬਾਹਰ ਹੀ ਰਹਿਣਾ ਤੁਸੀਂ ਬੰਦਾ ਕੋਈ ਕਿੱਦਾਂ ਸੱਦ ਤੋਂ ਬਗੈਰ ਬਿਲਕੁਲ ਨਹੀਂ ਦਿਲ ਲੱਗਦਾ ਅਸੀਂ ਇਹਨੂੰ ਆਖਿਆ ਤੂੰ ਇੱਥੇ ਆ ਜਾ ਨਹੀਂ ਨਹੀਂ ਆਖਿਆ ਮੇਰੇ ਕੋਲੇ ਆਓ ਤੁਸੀਂ ਘਰੇ ਆ ਮੈਂ ਹਲੇ ਸ਼ਹਿਰ ਸੀ ਤਾਂ ਮੈਂ ਸ਼ਹਿਰੋਂ ਇਹਨਾਂ ਨੂੰ ਫੋਨ ਕਰਤਾ ਮੈਂ ਕਿਹਾ ਮੈਂ ਅੰਮਨ ਤਾਂ ਕਿੱਥੇ ਅਖੇ ਅਸੀਂ ਗਏ ਹੋਏ ਆ ਉਧਰ ਤੇ ਮੈਂ ਕਿਹਾ ਉਹ ਤਾਂ ਮੈਨੂੰ ਕੱਲ ਦਾ ਪਤਾ ਤੁਸੀਂ ਮੁੜੇ ਨਹੀਂ ਹਲੇ ਤਾਂ ਫਿਰ ਮੈਂ ਕਿਹਾ ਛੇਤੀ ਪਹੁੰਚੋ ਘਰੇ ਤਾਂ ਇਹਨਾਂ ਦਿਲ ਲ ਸਾਡਾ ਜੀ ਨਹੀਂ ਸੀ ਕਰਦਾ ਤੇ ਇਹਨੂੰ ਵੀ ਸਾਰੇ ਮੇਣ ਨੂੰ ਬੇਤਾਬ ਸੀ ਤੇ ਇਹ ਫਿਰ ਵੀ ਨਹੀਂ ਗਿਆ ਹੈਗਾ ਮੈਂ ਹੁਣ ਫਿਰ ਜਾਊਂਗਾ ਲਾਦਾ ਨਾ ਨਾਨਕਿਆਂ ਦੇ ਤੁਹਾਨੂੰ ਇਹਦੇ ਦੇ ਨਾਨਕੇ ਜ਼ਰੂਰ ਬਲੌਗ ਦੇ ਵਿੱਚ ਵਿਖਾਵਾਂਗੇ ਕਿ ਕਿੱਦਾਂ ਦੇ ਇਹਦੇ ਨਾਨਕੇ ਆ ਤੇ ਇਹ ਕਿੱਦਾਂ ਦਾ ਵਾ ਇਹ ਕਿੱਦਾਂ ਦਾ ਕੀ ਮਤਲਬ ਆ ਬਈ ਐ ਬੇਬੇ ਮੈਂ ਕਿੱਦਾਂ ਦਾ ਵਾਂ ਨਹੀਂ ਉਹ ਜਿਹੜਾ ਹੋਰ ਟੈਪ ਦੇ ਆ ਇਹ ਜਿਹੜਾ ਹੋਰ ਟੈਪ ਦਾ ਵਾ ਇਹ ਤਾਂ ਕਿੱਦਾਂ ਮਤਲਬ ਹੈ ਉਹ ਥੋੜੇ ਮਜ਼ਬੀ ਆ ਹਾਂ ਉਹ ਕੈਮਰਾ ਅੱਗੇ ਰੱਖ ਭਾਈ ਤੁਰਨਾ ਉਹਨਾਂ ਨੂੰ ਜਿੱਦ ਨੇ ਕੈਮਰਾ ਕੱਢਿਆ ਕੈਮਰੇ ਦੇਖ ਲੱਗੇ ਭਾਈ ਬਣਾ ਕਿਦਾਂ ਕਿ ਡਰੋਨ ਡਰੋਨ ਸ਼ੋਟ ਵਾਲੇ ਸਾਹਿਬ ਮੈਂ ਕਹਿੰਦਾ ਤਸਵੀਰ ਨਾ ਬਣਾਇਓ ਸਾਡੀ ਤਸਵੀਰ ਨਾ ਬਣਾਇਓ ਹਾਂ ਤੇ ਵਾਧਾਰ ਹੀ ਗੱਲ ਐ ਹਾਂ ਉਹ ਇਦਾਂ ਲੱਗਣਾ ਵੀ ਤਸਵੀਰ ਤਸਵੀਰ ਵਿੱਚ ਦੀ ਪੁਲਿਸ ਆ ਜਾਣੀ ਹੁੰਦੀ ਤਸਵੀਰ ਵਿੱਚ ਦੀ ਪੁਲਿਸ ਨਹੀਂ ਵੈਸੇ ਮਜ਼ਾਕ ਕਰਦੀ ਆ ਬਹੁਤ ਹੀ ਚਾਹ ਨਾਲ ਤੇ ਬਹੁਤ ਪਿਆਰ ਨਾਲ ਵੇਖਦੇ ਆ ਨਹੀਂ ਬੁਲਾਉਂਦੇ ਤਾਂ ਮੈਨੂੰ ਹੈਗੇ ਆ ਹਾਂ ਮੈਂ ਜਾਣਾ ਬਹੁਤ ਘਟਾ ਮੈਂ ਇੱਕ ਦਿਨ ਗਿਆ ਸੀ ਜਿੱਦਨ ਸਮੀ ਨਹੀਂ ਆਇਆ ਸੀ ਉਦਨਹੀਂ ਨੰਗੇ ਉਥੋਂ ਤੇ ਮੈਂ ਕਿਹਾ ਚੱਲ ਮੈਂ ਇੱਕ ਵਾਰੀ ਘਰੋਂ ਹੁੰਦਾ ਜਾਵਾਂ ਤਾਂ ਮੈਂ ਬਸ ਸਲਾਮ ਦੁਆ ਕਰਕੇ ਤੇ ਆ ਗਿਆ ਬਸ ਤਾਂ ਕਹਿੰਦੇ ਰਹਿ ਬਹਿ ਮੈਂ ਕਿਹਾ ਨਹੀਂ ਫਿਰ ਸਹੀ ਮੈਂ ਫਿਰ ਆਉਂਗਾ ਫੇਰੇ ਜਿਹੜਾ ਵਾ ਦੋਤਰਾ ਇਹ ਸਭ ਤੋਂ ਹੁਣਾ ਵੱਡਾ ਵਾ ਸਾਰੇ ਕਜ਼ਨਾਂ ਦੇ ਵਿੱਚੋਂ ਤੇ ਇਹਦੇ ਨਾਲ ਵੈਸੇ ਵੀ ਉਹਨਾਂ ਦਾ ਮਾਸੀਆਂ ਦਾ ਮਾਮੇ ਮੇਰੇਆ ਮਾਮਿਆਂ ਦਾ ਖਾਸ ਔਰਤ ਬਹੁਤ ਪਿਆਰਾ ਹਾਂ ਮੈਂ ਹੈਗੇ ਆ ਜਿਹੜੇ ਨਾਨ ਮਾਮੇ ਆ ਮੇਰੇ ਮਾਮੇ ਹਾਂ ਬੇਬੇ ਦੇ ਜਿਹੜੇ ਨਾਨਕੇ ਆ ਮੇਰੇ ਵੀ ਉਹੀ ਨਾਨਕੇ ਸਮਝੋ ਕਿਉਂਕਿ ਮੇਰੀ ਬਹੁਤੀ ਵੈਸੇ ਉਹਨਾਂ ਨੇ ਬਣਦੀ ਹੈ ਬਣਦੀ ਹੈਗੀ ਆ ਬੋਧਾ ਕਿ ਇਹ ਬਹੁਤ ਪਿਆਰਾ ਹੈ ਬਹੁਤ ਵਧੀਆ ਉਹਨਾਂ ਨੇ ਬਣਦਾ ਵਾ ਤੇ ਮੈਂ ਹੁਣ ਜਾਊਂਗਾ ਨਾ ਤੇ ਤੁਹਾਨੂੰ ਸਾਰਿਆਂ ਨੂੰ ਵਿਖਾਊਂਗਾ ਮਲਵਾਊਂਗਾ ਸਾਰਿਆਂ ਦੇ ਨਾਲ ਬੇਬੇ ਦੇ ਮਾਮਿਆਂ ਨਾਲ ਬੇਬੇ ਦੇ ਮਾਮੇ ਉਥੇ ਮਾਮੇ ਹੀ ਮਾਮੇ ਆ ਮਾ ਪਿੰਡ ਦਾ ਜਿਹੜਾ ਬੰਦਾ ਸਾਰੇ ਹੀ ਮਾਮੇ ਬਣ ਜਾਂਦਾ ਹੈ ਨਾ ਜਿਵੇਂ ਕਹਿੰਦੇ ਨੇ ਹੁੰਦੇ ਵੀ ਦੋਤਾ ਆਇਆ ਵੇ ਪਿੰਡ ਦਾ ਹਾਂ ਉਹ ਸਾਬ ਬਣ ਜਾਂਦਾ ਵਾ ਕਿ 6-7 ਜਿਹੜੇ ਹੈਗੇ ਮੇਰੇ ਨਾਨਕਿਆਂ ਦੇ ਘਰ ਵਾ ਤੇ ਉਹ ਸਾਰੇ ਜਿਹੜੇ ਉਹ ਮੇਰੇ ਮਾਮੇ ਲੱਗਦੇ ਆ ਇਹਦੇ ਤੇ ਨਾਨੇ ਲੱਗਦੇ ਆ ਪਰ ਇਹ ਵੀ ਮਾਮਾ ਹੀ ਕਿ ਮੈਂ ਮਾਮਾ ਹੀ ਸਾਰਿਆਂ ਨੂੰ ਕਹਿੰਨਾ ਹਾਂ ਮਾਮਾ ਕਹਿੰਦਾ ਸਾਰਿਆਂ ਨੂੰ ਤੇ ਉਹ ਫਿਰ ਇਹ ਆ ਵੀ ਦੀਦ ਵੀ ਬੜੀ ਕਰਦੇ ਆ ਮਤਲਬ ਬਹੁਤ ਜ਼ਿਆਦਾ ਪਿਆਰ ਇਹਨੂੰ ਬਹੁਤ ਕਰਦੇ ਜਿੱਦਾਂ ਮੈਨੂੰ ਕਰਦੇ ਮੈਂ ਇਦਾਂ ਨਾ ਬੇਬੇ ਵੀ ਸਭ ਤੋਂ ਵੱਡੇ ਆ ਤੇ ਮੈਂ ਸਾਰਿਆਂ ਤੋਂ ਵੱਡਾ ਵਾਂ ਮਤਲਬ ਬਾਕੀ ਸਾਰੀਆਂ ਮਾਸੀਆਂ ਦੇ ਜਵਾਕਾਂ ਚੋਂ ਤੇ ਤਾਂ ਕਰਕੇ ਫਿਰ ਬਹੁਤਾ ਕਰਦੇ ਮੈਂ ਆਪਣੇ ਨਾਨਕੇ ਆਦੇ ਜਾਂਦੀ ਹੁੰਦੀ ਸੀ ਮੇਰੇ ਮਾਮੇ ਜਿਹੜੇ ਸੀ ਉਹ ਪੰਜ ਸੀ ਤੇ ਮੈਨੂੰ ਬਹੁਤ ਪਿਆਰ ਕਰਦੇ ਹੁੰਦੇ ਸੀ ਤੇ ਮੈਨੂੰ ਰੋਜ਼ ਉਹਨਾਂ ਨੇ ਸਾਈਕਲ ਤੇ ਲੈ ਜਾਣਾ ਹਾਂ ਮੇਰੀ ਅੰਮੀ ਕੋਲੋਂ ਆਹ ਜਨਾ ਵੱਡੀ ਆ ਤੇ ਸਾਡੇ ਘਰੇ ਕੋਈ ਹੈ ਨਾ ਐਡਾ ਬੱਚਾ ਨਹੀਂ ਹੈਗਾ ਤੇ ਅਸੀਂ ਇਹਨੂੰ ਲੈ ਕੇ ਜਾਣਾ ਬਹੁਤ ਪਿਆਰ ਸੀ ਮੇਰੀ ਮਾਂ ਨਾਲ ਤੇ ਫਿਰ ਮੇਰੇ ਨਾਲ ਵੀ ਉਹ ਨਹੀਂ ਸੀ ਹੂੰ ਫਿਰ ਹੁਣ ਫਿਰ ਉਸ ਤੋਂ ਬਾਅਦ ਇਹ ਵੱਡਾ ਸੀ ਨਾਨਕ ਸਾਰੀਆਂ ਸਾਡੀਆਂ ਭੈਣਾਂ ਚ ਤੇ ਇਹ ਨਾਲ ਬਹੁਤ ਪਿਆਰ ਕਰਦੇ ਹੂੰ ਹੂੰ ਉਹ ਕਹਿੰਦੇ ਆ ਕਿ ਜਿਵੇਂ ਸਾਨੂੰ ਹੁਣ ਆਪਦੀ ਭੈਣ ਥਾਣੀ ਤੂੰ ਨਜ਼ਰ ਆਉਣੀ ਆ ਤੇ ਮੇਰੇ ਥਾਣੀ ਇਹ ਨਜ਼ਰ ਆਉਂਦਾ ਹਾਂ ਹਾਂ ਚਲੋ ਇਨਸ਼ਾਅੱਲਾ ਮੈਂ ਜਾਊਂਗਾ ਬੀਬੀ ਹੁਣ ਆਪਾਂ ਕਿਹਦੇ ਨਾਲ ਨਾ ਇਕੱਠੇ ਚੱਲਾਂਗੇ ਹਾਂ ਮਤਲਬ ਪੱਕਾ ਹੋ ਗਿਆ ਆਪਾਂ ਹੁਣ ਇੱਥੇ ਆ ਤੇ ਮੇਰਾ ਹੁਣ ਵੈਸੇ ਆਪਦਾ ਵੀ ਗੱਲਾਂ ਸੁਣ ਕੇ ਜੀ ਕਰਨ ਲੱਪਿਆ ਵੀ ਯਾਰ ਮੈਨੂੰ ਜਾਣਾ ਚਾਹੀਦਾ ਤੇ ਮੈਂ ਜਾਊਂਗਾ ਹੁਣ ਪੱਕਾ ਗੇ ਜਾਣੇ ਨਾ ਹਾਂ ਤੇ ਬਾਕੀ ਉਮੀਦ ਕਰਦੇ ਆ ਕਿ ਅੱਜ ਦਾ ਇਹੜਾ ਵਲੌਗ ਆ ਵਧੀਆ ਲੱਗਿਆ ਹੋਊਗਾ ਆਪਾਂ ਪਹੁੰਚੇ ਆ ਕਰੇ ਤੇ ਹੋਣਗੀਆਂ ਹੁਣ ਸਵੇਤ ਦੇ ਵਲੌਗ ਚ ਗੱਲਾਂ ਬਾਤਾਂ ਬੇਬੇ ਦੇ ਨਾਲ ਤੇ ਸਵੇਰੇ ਇੱਕ ਕੰਮ ਆ ਸੱਚ ਹਾਂ ਚਿਤ ਆ ਗਿਆ ਬੇਬੇ ਬੇ ਕੀ ਕਰੂਣਾ ਬੇਬੇ ਨੇ ਸਵੇਤ ਸਾਗ ਫਕਾਉਣਾ ਬੇਬੇ ਸਾਗ ਬੱਸ ਕਰ ਦੇ ਸੱਚੀ ਵੀ ਹੁਣ ਮੈਂ ਨਾ ਛੱਡ ਦੇ ਹੁਣ ਵਲੌਗ ਵੇਖਦੇ ਉਹਨਾਂ ਨੇ ਵੀ ਕਹਿਣਾ ਬੇਬੇ ਬੱਸ ਕਰ ਦੇ ਅੱਲਾਹ ਦੀ ਕਸਮੇ ਸਾਰਿਆਂ ਨੇ ਇਹੀ ਕਹਿਣਾ ਬੇਬੇ ਬੱਸ ਕਰ ਦੇ ਵੀ ਮਤਲਬ ਤਸਹਾਬ ਹੁੰਦਾ ਬੇਬੇ ਸਾਗ ਦਾ ਤੁਹਾਡਾ ਤੇ ਹਾਥੀ ਬੰਨਿਆ ਸਾਗ ਤੇ ਆ ਪਠਿਆਂ ਦੇ ਉਹ ਬੇਟਾ ਹੌਲੀ ਹੌਲੀ ਕਹਿੰਦਾ ਪਠਿਆਂ ਦੇ ਸਾਹ ਹੱਥ ਬੰਨਿਆ ਚਲੋ ਖੈਰ ਜੀ ਬਾਕੀ ਮਿਲਦੇ ਆ ਅਗਲੇ ਵਲੌਗ ਚ ਉਮੀਦ ਕਰਦਾ ਆ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਇੰਜੋਏ ਕੀਤਾ ਹੋਣਾ ਤੁਸੀਂ ਅੱਜ ਦੇ ਵਲੌਗ ਨੂੰ ਤੇ ਆਪਦੇ ਕਮੈਂਟ ਲਾਜ਼ਮੀ ਛੱਡਿਆ ਕਰੋ ਮੈਨੂੰ ਤੁਹਾਡੇ ਕਮੈਂਟ ਵਧੀਆ ਲੱਗਦੇ ਆ ਪੜਨਾ ਐਂਡ ਜਿਹੜੇ ਤੁਹਾਡੇ ਨੈਗੇਟਿਵ ਕਮੈਂਟ ਕਰਦੇ ਆ ਹੱਥ ਵੜਾਓ ਯਾਰ ਬਾਕੀ ਮਿਲਦੇ ਆ ਜੀ ਲਵ ਯੂ ਸਾਰਿਆਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਆਪ ਦਾ ਸਾਰਿਆਂ ਜਣਿਆਂ ਨੇ ਤੇ ਮਿਲਦੇ ਆਂ ਅਗਲੇ ਵਲੌਗ ਚ ਸਵੇਰੇ ਇੱਕ ਨਵੇਂ ਦਿਨ ਦੇ ਵਿੱਚ ਰੱਬ ਰੱਖ